ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ Monty Mann ਆਪਾਂ ਨੂੰ ਕੋਈ ਕਹਾਣੀ ਸੁਣਾਉਣ ਲੱਗੇ ਆ, ਤਾਂ ਅਸੀਂ ਅੱਜ ਇੱਥੇ ਇੰਟਰਵਿਊ ਕਰਨ ਵਾਸਤੇ ਪਹੁੰਚੇ ਸੀਗੇ। ਤਾਂ Monty Mann ਅੱਜ ਕੋਈ ਕਹਾਣੀ ਸੁਣਾਉਣਾ ਚਾਹੁੰਦੇ ਆ, ਤਾਂ ਅਸੀਂ ਵੀ ਜਾਣਦੇ ਵੀ ਭਾਈ ਕਿਹੜੀ ਕਹਾਣੀ ਸੁਣਾਉਣ ਲੱਗੇ ਆ। ਕਿਹੜੀ ਕਹਾਣੀ ਸੁਣਾਉਣ ਲੱਗੇ ਜੀ?
ਇੱਕ ਵਾਰੀ ਨਾ, ਜਿੱਦਾਂ ਭਲੇ ਜ਼ਮਾਨੇ ਦੀ ਗੱਲ ਹੈ, ਜਦੋਂ ਸਸਤਾ ਅ, ਸਮਾਂ ਹੁੰਦਾ ਸੀ, ਤੇ ਕੋਈ ਬੰਦਾ ਇਦਾਂ ਗੁਰਦੁਆਰੇ ਮੋਹਰ ਦੀ ਲੰਘਣ ਲੱਗਾ, ਤੇ ਗੁਰਦੁਆਰੇ ਮੋਹਰ ਦੀ ਜਦੋਂ ਲੰਘਣ ਲੱਗਾ ਤੇ ਉਹਨੂੰ ਉੱਥੇ ਰੁਪਈਆ ਪਿਆ ਦਿਸ ਪਿਆ। ਜਦੋਂ ਉਹਨੂੰ ਰੁਪਈਆ ਪਿਆ ਦਿਸ ਪਿਆ ਤੇ ਉਹ ਜਿੱਦਾਂ ਉਹਨੂੰ ਲੋੜਵੰਦ ਸੀਗਾ, ਕਿਉਂਕਿ ਉਦੋਂ ਪੈਸੇ ਹੁੰਦੇ ਕਿਹਦੇ ਕੋਲ ਸੀ, ਤੇ ਉਹਨੇ ਚੱਕ ਕੇ ਰੁਪਈਆ ਜੇਬ 'ਚ ਪਾ ਲਿਆ। ਜਦੋਂ ਉਹਨੇ ਚੱਕ ਕੇ ਰੁਪਈਆ ਜੇਬ 'ਚ ਪਾ ਲਿਆ ਤੇ ਉੱਥੋਂ ਤੁਰਨ ਲੱਗਾ ਤੇ ਮਨ ਵਿੱਚ ਡਰ ਆ ਗਿਆ, ਯਾਰ ਰੱਬ ਦੇਖਦਾ, ਇਨਸਾਨ ਆ ਫੇਰ ਵੀ ਰੱਬ ਦਾ ਭੈ ਵੀ ਕਿਤੇ ਕਿਤੇ ਮਾਰ ਜਾਂਦਾ। ਤੇ ਕਹਿੰਦਾ ਰੱਬ ਦੇਖਦਾ, ਪਰ ਉਹ ਰੁਪਈਆ ਛੱਡਣਾ ਚਾਹੁੰਦਾ ਨਹੀਂ ਸੀ। ਉਹਨੇ ਪਤਾ ਕੀ ਕੀਤਾ? ਕਹਿੰਦਾ ਇਦਾਂ ਕਰਦੇ ਆ, ਉਹਨੇ ਵਿਉਂਤਬੰਦੀ ਅ, ਅ, ਬਣਾਈ, ਕਹਿੰਦਾ ਇਦਾਂ ਕਰਦੇ ਆ, ਗੂਠੇ ਤੇ ਰੁਪਈਆ ਰੱਖਦੇ ਆ, ਰੁਪਈਆ ਤਾਂਹ ਨੂੰ ਸੱਟਦੇ ਆ, ਜੇ ਹੈੱਡ ਆ ਗਿਆ ਪ੍ਰਮਾਤਮਾ ਦਾ, ਟੇਲ ਆ ਗਿਆ ਆਪਣਾ। ਮਤਲਬ ਜੇ ਹੈੱਡ ਆ ਗਿਆ ਤਾਂ ਮੈਂ ਉੱਥੇ ਰੱਖ ਕੇ ਫੇਰ ਚੱਲ ਜਾਊਂਗਾ। ਪਰ ਉਹ ਰੁਪਈਆ ਛੱਡਣਾ ਚਾਹੁੰਦਾ ਨਹੀਂ ਸੀ। ਉਹਨੇ ਫੇਰ ਕੀ ਸੋਚਿਆ? ਕਹਿੰਦਾ ਇਦਾਂ ਕਰਦੇ ਆ, ਅ, ਜਦੋਂ ਇਹ ਰੁਪਈਆ ਸਿੱਟਣ ਲੱਗਾ ਨਾ, ਮਨ 'ਚ ਭੈ ਆ ਗਿਆ, ਯਾਰ ਰੱਬ ਸ਼ਕਤੀ ਵਾਲਾ ਆ, ਵੀ ਜੇ ਕਿਤੇ ਹੈੱਡ ਆ ਗਿਆ ਰੁਪਈਆ ਮੇਰੇ ਤੋਂ ਫੇਰ ਜਾਂਦਾ ਲੱਗਣਾ। ਉਹਨੇ ਦੂਜੀ ਵਾਰ ਸੋਚਿਆ, ਯਾਰ ਇਹ ਵੀ ਕੈਂਸਲ ਕਰ ਦਿਓ। ਉਹਨੇ ਦੂਜੀ ਵਾਰ ਸੋਚਦਾ ਰਿਹਾ, ਸੋਚਦਾ ਰਿਹਾ, ਕਹਿੰਦਾ ਇਦਾਂ ਕਰਦੇ ਆ, ਇੱਥੇ ਗੱਭੇ ਲਾਈਨ ਖਿੱਚਦੇ ਆ, ਲਾਈਨ ਦੇ ਉੱਤੇ ਰੱਖਦੇ ਆ ਗੂਠਾ, ਰੁਪਈਆ ਸੱਟਦੇ ਆ ਤਾਂਹ ਨੂੰ, ਜੇ ਤੇ ਰੁਪਈਆ ਰਹਿ ਗਿਆ ਪਰਲੇ ਪਾਸੇ ਤੇ ਰੱਬ ਦਾ, ਜੇ ਉਰਲੇ ਪਾਸੇ ਆ ਗਿਆ ਆਪਣਾ। ਉਹ ਜਦੋਂ ਗੂਠਾ ਰੱਖ ਕੇ ਰੁਪਈਆ ਭਰਾਓ ਸਿੱਟਣ ਲੱਗਾ ਤੇ ਮਨ ਵਿੱਚ ਫੇਰ ਡਰ ਆ ਗਿਆ, ਯਾਰ ਪ੍ਰਮਾਤਮਾ ਸ਼ਕਤੀ ਵਾਲਾ, ਮੈਂ ਇੱਕ ਨਿਰਬਲ ਬੰਦਾ, ਤੇ ਜੇ ਮੇਰਾ ਗੂਠਾ ਮਾੜਾ ਜਿਹਾ ਵੀ ਹਿੱਲ ਗਿਆ ਰੁਪਈਆ ਪਰਲੇ ਪਾਸੇ ਚਲ ਜਾਣਾ। ਮਤਲਬ ਉਹਨੇ ਫੇਰ ਉਹ ਚੀਜ਼ ਕੈਂਸਲ ਕਰ ਦਿੱਤੀ। ਫਿਰ ਉਹ ਸੋਚਾਂ ਵਿੱਚ ਪੈ ਗਿਆ, ਸੋਚਦੇ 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 ਉਹਨੇ ਇੱਕ ਇਹ ਗੱਲ ਸੋਚੀ, ਕਹਿੰਦਾ ਇਦਾਂ ਕਰਦੇ ਆਂ, ਗੂਠੇ ਤੇ ਰੁਪਈਆ ਸੱਟਦੇ ਆਂ, ਰੱਖਦੇ ਆਂ, ਰੁਪਈਆ ਤਾਂਹ ਨੂੰ ਸੱਟਦੇ ਆਂ, ਜੇ ਰੁਪਈਆ ਉੱਤੇ ਰਹਿ ਗਿਆ ਰੱਬ ਦਾ, ਥੱਲੇ ਆ ਗਿਆ ਆਪਣਾ। ਰੁਪਈਆ ਤਾਂਹ ਨੂੰ ਸੱਟਿਆ, ਥੱਲੇ ਤਾਂ ਆਉਣਾ ਹੀ ਸੀ, ਰੁਪਈਆ ਚੱਕਿਆ ਤੇ ਜੇਬ 'ਚ ਪਾਇਆ ਤਾਂ ਘਰ ਨੂੰ ਆ ਗਿਆ। ਇਦਾਂ ਮਤਲਬ ਇਨਸਾਨ ਕਈ ਵੇਲੇ ਪਰਮਾਤਮਾ ਨੂੰ ਵੀ ਅਹ, ਜਿੱਦਾਂ ਚੱਕਰ ਵੀ ਵਿੱਚ ਫਸਾ ਕੇ ਤੇ ਆਪਣੇ ਜਿਹੜੇ ਮਸਲੇ ਹੱਲ ਕਰਾ ਲੈਂਦਾ। ਉਹ ਗੱਲ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨਾ ਚਾਹੁੰਦਾ ਸੀ। ਧੰਨਵਾਦ ਜੀ।